ਆਹ ਹੈਗਾ ਸਪਰੇਅ ਵਾਲਾ ਪੰਪ। ਹੁਣ ਤਾਂ ਆਪਣੇ ਵੀ ਸੁਸਾਇਟੀਆਂ ਦੇ ਵਿੱਚ ਲਗਭਗ ਆ ਹੀ ਗਏ ਆ। ਆਉਣ ਵਾਲਾ ਫਿਊਚਰ ਆ ਜਿਹੜਾ ਇਹਨਾਂ ਦਾ ਹੀ ਹੋਣਾ ਮੈਨੂੰ ਲੱਗਦਾ। ਦੇਖੋ ਸਪਰੇਅ ਵਾਲਾ ਪੰਪ ਕਿੰਨਾ ਤਕੜਾ ਵਾ। ਆਪਣੇ ਵੀ ਹੁਣ ਸੁਸਾਇਟੀਆਂ ਦੇ ਵਿੱਚ ਆ ਹੀ ਗਏ ਆ। ਦੇਖੋ ਉੱਡਣ ਵਾਲਾ, ਇਹਨਾਂ ਦੇ ਨਾਲ ਹੀ ਇੱਥੇ ਸਪਰੇਅ ਹੁੰਦੀ ਆ। ਦੇਖੋ ਬਹੁਤ ਤਕੜਾ ਮਾਹੌਲ ਆ। ਦੇਖੋ ਬਾਕੀ ਆਪਾਂ ਸਕਰੀਨ ਤੇ ਤੁਹਾਨੂੰ ਲੈ ਚੱਲਦੇ ਆ, ਜਿੱਥੇ ਕਿ ਪੂਰਾ ਦਿਖਾਇਆ ਜਾ ਰਿਹਾ ਕਿ ਕਿੱਦਾਂ ਇਹਨਾਂ ਦੇ ਨਾਲ ਸਪਰੇਅ ਹੁੰਦੀ ਆ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਆਪਣੇ 10-12 ਏਕੜ ਨਹੀਂ ਹੁੰਦੇ, ਇੱਥੇ ਤਾਂ ਹਜ਼ਾਰਾਂ, 5000 ਕਿਲੋਮੀਟਰ, 5000 ਏਕੜ ਦੇ ਲਾਗੇ ਤਾਗੇ ਹੁੰਦੇ ਆ। ਸੋ ਦੇਖੋ ਵੀਡੀਓ ਬਣਾਈ ਹੋਈ ਆ ਕਿ ਕਿੱਦਾਂ ਸਪਰੇਅ, ਦੇਖੋ ਉਹ ਕੇਰ ਰਿਹਾ ਵਾ, ਰਿਓ ਨੂੰ ਕੇਰ ਰਿਹਾ ਵਾ, ਖਾਦ ਕਹਿ ਲਈਏ ਨਾ। ਦੇਖੋ, ਦੇਖੋ ਖਾਦ ਕਿਰ ਰਹੀ ਆ। ਸੋ ਐਡਵਾਂਸ ਟੈਕਨੋਲੋਜੀ ਆ, ਕਾਰਪੋਰੇਟ ਜਿੱਦਾਂ ਕਿ ਆਪਾਂ ਕਹਿ ਸਕਦੇ ਆ। ਹੁਣ ਆਮ ਕਿਸਾਨ ਤਾਂ 1-2 ਕਿੱਲਿਆਂ ਵਾਲਾ ਇਹ ਜਿਹੜੇ ਸਪਰੇਅ ਪੰਪ ਨਹੀਂ ਲਊਗਾ, ਕਾਰਪੋਰੇਟ ਘਰਾਣਾ ਹੀ ਰਹੂਗਾ, ਹੈ ਨਾ। ਸੋ ਇੱਦਾਂ ਦਾ ਵਾ। ਸੋ ਇਹ ਹੈਗਾ ਵਾ, ਹੁਣ ਆਪਾਂ ਪਹੁੰਚ ਗਏ ਆ Fire Ants. So fire ants Australia ਦੇ ਵਿੱਚ ਜਿਹੜੇ ਇੱਥੇ ਰਹਿੰਦੇ ਆ ਲੋਕ, ਉਹਨਾਂ ਨੂੰ ਸ਼ਾਇਦ ਪਤਾ ਹੋਊਗਾ ਕਿ ਇੱਥੇ ਜਿਹੜੀਆਂ ਜਿਹੜੀਆਂ ਕੀੜੀਆਂ ਨੇ ਉਹ ਅੱਗ ਲਾ ਦਿੰਦੀਆਂ ਨੇ। ਹਾਂਜੀ, ਤੁਸੀਂ ਸਹੀ ਸੁਣਿਆ ਮੇਰੇ ਮੂੰਹੋਂ, ਕੀੜੀਆਂ ਇਹੋ ਜਿਹੀਆਂ ਨੇ ਕਿ ਅੱਗ ਲੱਗ ਜਾਂਦੀ ਆ ਉਹਨਾਂ ਦੇ ਨਾਲ। ਸੋ ਦੇਖੋ ਇਹ ਇਹਨਾਂ ਦਾ ਇੱਦਾਂ ਦਾ ਘਰ ਹੁੰਦਾ ਵਾ, ਜਿੱਦਾਂ ਮੈਂ ਦਿਖਾ ਰਿਹਾ ਵਾਂ, ਇੱਦਾਂ ਦੇ ਘਰ ਦੇ ਵਿੱਚ ਕੀੜੀਆਂ ਹੁੰਦੀਆਂ ਨੇ। ਤੇ ਇੱਥੇ ਜਦੋਂ ਕਿਤੇ ਇਹ ਨਿਕਲ ਆਉਂਦੀਆਂ ਅੱਗ ਲਾਉਣ ਵਾਲੀਆਂ ਕੀੜੀਆਂ, ਤਾਂ ਉਹ ਮਿੱਟੀ ਨੂੰ ਪ੍ਰੀਜ਼ਰਵ ਕਰ ਲੈਂਦੇ ਆ, ਮਤਲਬ ਉੱਥੋਂ ਚੱਕ ਕੇ ਉਹਨੂੰ ਇਹੋ ਜਿਹੀ ਜਗ੍ਹਾ 'ਤੇ ਭੇਜ ਦਿੰਦੇ ਆ ਕਿ ਗਾਹਾਂ ਨਹੀਂ ਉਹ ਵੱਧਦੀ। ਤੇ ਫਾਇਰ ਐਂਟਸ ਇਹ ਹਰ ਕਿਤੇ ਹੋ ਸਕਦੀਆਂ ਨੇ, ਸੋ ਇਹਨਾਂ ਨੂੰ ਇਹ ਪ੍ਰੀਜ਼ਰਵ ਕਰਦੇ ਆ। ਦੇਖੋ ਉਹ ਇੱਦਾਂ ਦੀਆਂ ਕੀੜੀਆਂ ਹੁੰਦੀਆਂ ਨੇ ਜਿਹੜੀਆਂ ਅੱਗ ਲਾਉਂਦੀਆਂ ਨੇ। ਦੇਖੋ ਮੈਂ ਜ਼ੂਮ ਕਰਕੇ ਦਿਖਾਉਣਾ, ਸ਼ਾਇਦ ਤੁਸੀਂ ਨਹੀਂ ਸੁਣਿਆ ਹੋਣਾ, ਬਟ ਇਹ ਕੀੜੀਆਂ ਆਸਟ੍ਰੇਲੀਆ ਦੇ ਵਿੱਚ ਬਹੁਤ ਸਾਰਾ ਦਰਖਤ ਆ, ਜਿੱਦਾਂ ਆਪਾਂ ਜਾਣਦੇ ਹੀ ਆ। ਸੋ ਇੱਥੇ ਜਿਹੜੀ ਬੁਸ਼ ਫਾਇਰ ਹੋ ਜਾਂਦੀ ਆ, ਉਹਨਾਂ ਦਾ ਮੇਨ ਕਾਰਨ ਆ ਜਿਹੜਾ ਇਹ ਕੀੜੀਆਂ ਵੀ ਹੁੰਦੀਆਂ ਨੇ। ਸੋ ਆਹ ਦੇਖੋ। Live fire ants, live fire ants, live fire ants, ਮਤਲਬ ਅੱਗ ਲਾ ਦਿੰਦੀਆਂ ਨੇ ਇਹ ਕੀੜੀਆਂ।